ਲਓ ਵੀ ਦੋਸਤੋ, ਆਪਾਂ ਹੁਣ ਪਹੁੰਚਣ ਵਾਲੇ ਹਾਂ ਬਿਲਕੁਲ ਮੰਡੀ, ਡਿਸਟ੍ਰਿਕਟ ਮੰਡੀ, HimachalPradesh. ਜ਼ਿਆਦਾ ਦੂਰ ਨਹੀਂ ਹੈਗਾ ਇੱਥੋਂ, ਲਗਭਗ ਸੱਤ ਅੱਠ ਕਿਲੋਮੀਟਰ ਆ। ਦੇਖੋ, ਇੱਕ ਸਾਈਡ ਤੇ ਖਾਈ ਆ, ਪਾਣੀ ਵਹਿ ਰਿਹਾ ਉਹ 'ਚ ਥੋੜ੍ਹਾ ਨਦੀ ਵਾਂਗੂ ਆ। ਬਸ ਆਪਾਂ ਪਹੁੰਚਣ ਵਾਲੇ ਆ ਹੁਣ ਮੰਡੀ। ਦੇਖੋ, ਪਿੱਛੇ ਆ ਰਹੇ ਨੇ ਸਾਰੇ, ਕੁਛ ਪਾਰਟੀ ਅੱਗੇ ਆ, ਕੁਛ ਪਿੱਛੇ ਆ। ਦੇਖੋ, ਲੋ ਵੀ ਬਹੁਤ ਨਜ਼ਾਰਾ ਆਇਆ ਯਾਤਰਾ ਦਾ, ਬਹੁਤ ਨਜ਼ਾਰਾ ਆ ਰਿਹਾ। ਠੰਡਾ ਮੌਸਮ ਆ ਵਧੀਆ। ਸੱਤ ਅੱਠ ਦਿਨਾਂ ਦਾ ਟੂਰ ਆ ਇਹ ਸਾਡਾ ਯਾਤਰਾ ਜਿਹੜੀ, ਸੱਤ ਰਾਤਾਂ ਅੱਠ ਦਿਨ ਲੱਗ ਜਾਂਦੇ ਆ। ਕਈ ਜਗ੍ਹਾ ਘੁੰਮਿਆ ਸੀ, ਹੁਣ ਘੁੰਮਣਾ ਗਾ। ਦੇਖੋ ਕੁਦਰਤ ਦੇ ਨਜ਼ਾਰੇ, ਦੇਖੋ ਬੱਦਲ ਪਹਾੜਾਂ ਦੇ ਆਸੇ ਪਾਸੇ।